ਜਿਹਦੇ ਨਹੀਂ ਪਗੜੀ, ਦਸਤਾਰ ਜਾਂ ਦਾੜ੍ਹੀ ਵਗੈਰਾ, ਉਹਦਾ ਓਨਾ ਦਿਸਦਾ ਨਹੀਂ। ਇਸ ਲਈ ਸਾਨੂੰ ਵੀ ਇਹ ਵੀ ਦੇਖਣਾ ਚਾਹੀਦਾ ਵੀ ਅਸੀਂ ਆਪਣੇ ਧਰਮ ਨੂੰ, ਆਪਣੀ ਆਈਡੀ ਨੂੰ, ਅਸੀਂ ਉਹਦੇ ਆਲਮ ਬਰਦਾਰ ਹੈ, ਅਸੀਂ ਉਹਦੇ ਝੰਡਾ ਬਰਦਾਰ ਹੈ, ਉਹਦੇ ਅਸੀਂ ਨੇਤਾ ਵੀ ਹੈ, ਲੀਡਰ ਵੀ ਹੈ। ਲੋਕਾਂ ਚੋਂ ਲਿਜਾਣਾ ਤੇ ਲੋਕ ਉਹ ਸਮਝਣ ਵੀ। ਸਾਨੂੰ ਜਿੱਥੇ ਜ਼ਿਆਦਤੀ ਹੁੰਦੀ ਹੈ, ਤੁਹਾਨੂੰ ਦੀਂਹਦਾ ਵੀ ਜਾਇਜ਼ ਹੈ, ਸਾਡਾ ਕੰਮ ਜਾਇਜ਼ ਹੈ। ਉਹ ਜ਼ਿਆਦਤੀ ਕਰਦਾ, ਉਹਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਆ। ਜ਼ਰੂਰੀ ਨਹੀਂ ਕਿ ਤਲਵਾਰ ਚੁੱਕਣੀ ਹੈ, ਜਿਵੇਂ ਮੈਂ ਕਿਰਪਾਨ ਤੇ ਖੁੰਡਾ ਤਾਂ ਚੱਕ ਨਹੀਂ ਸਕਦਾ, ਪਰ ਮੈਂ ਸ਼ਬਦਾਂ ਨਾਲ ਤਾਂ ਕਰ ਸਕਦਾ, ਮੈਂ ਬੋਲ ਤਾਂ ਸਕਦਾ। ਤੁਸੀਂ ਬੋਲ ਕੇ ਤਾਂ ਕਹੋ। ਜੀਵਨ ਜਾਚ ਬਣਾਉਣੀ ਜ਼ਰੂਰੀ ਆ। ਇਹ ਪ੍ਰਬੰਧ ਤਦ ਚੱਲਣਾ ਜੇ ਕੋਲ ਖਾਲਿਸਤਾਨ ਆ ਜਾਂਦਾ, ਜਿਹਦੇ ਲਈ ਕਹਿੰਦੇ ਕਿਹੋ ਜਿਹਾ ਪ੍ਰਬੰਧ ਹੋਊਗਾ। ਪ੍ਰਬੰਧ ਇਹ ਹੋਊਗਾ, ਸਾਰਿਆਂ ਨੂੰ ਇਨਸਾਫ ਮਿਲੂਗਾ, ਕਿਸੇ ਨਾਲ ਵਧੀਕੀ ਨਹੀਂ ਹੋਊਗੀ, ਹਰ ਗਰੀਬ ਗੁਰਬੇ ਦੀ ਤਾਂ ਵੀ ਬਰਾਬਰਤਾ ਹੋਊਗੀ, ਬੇਇਨਸਾਫੀ ਨਹੀਂ ਹੋਊਗੀ। ਪਰ ਜਿੱਥੇ ਗਲਤ ਹੋਊਗਾ, ਉਹਦੇ ਲਈ ਅਸੀਂ ਆਵਾਜ਼ ਵੀ ਉਠਾਵਾਂਗੇ, ਉਹਨੂੰ ਸਜ਼ਾ ਵੀ ਦਿਆਂਗੇ। ਡਰੋ ਨਾ, ਮਾਨਸਿਕ ਤੌਰ ਤੇ ਗੁਲਾਮ ਨਾ ਬਣੋ। ਮਾਨਸਿਕ ਗੁਲਾਮੀ ਜਿਹੜਾ ਕਤਲੇਆਮ ਹੋਣਾ, ਉਹ ਤੋਂ ਵੀ ਬੁਰਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰ ਬੈਂਸ ਸਾਹਿਬ ਦਾ, ਇਹਨਾਂ ਦੀ ਪ੍ਰਬੰਧਕ ਕਮੇਟੀ ਦਾ, ਜੋ ਜਿਨ੍ਹਾਂ ਨੇ ਵੀ, ਕਿਉਂਕਿ ਕਈ ਮੋਹਰੇ ਨਹੀਂ ਹੁੰਦੇ ਪਰ ਨਾਲ ਸੇਵਾ ਕਰਨ ਵਾਲੇ ਆ, ਜਿਵੇਂ ਬੇਟੀ ਕਰ ਰਹੀ ਆ, ਹੋਰ ਕਰ ਰਹੇ ਨੇ, ਇਹ ਤਾਂ ਬਹੁਤ ਵਧੀਆ ਸਟੇਜ। ਮੈਂ ਅੱਜ ਤੱਕ ਹੋਰ ਬੰਦੇ ਬੜੇ ਕਰਦੇ ਨੇ, ਇਸ ਕੁੜੀਆਂ ਵੀ, ਮੁੰਡੇ ਵੀ, ਪਰ ਜਿਸ ਢੰਗ ਨਾਲ ਕਰਦੀ ਹੈ ਬਹੁਤ ਹੀ ਵਧੀਆ ਹੈ, ਵੈਰੀ ਐਪਰੀਸ਼ੀਏਬਲ। ਤੇ ਬੋਲੂ ਮੈਂ ਪੰਜਾਬੀ 'ਚ, ਆਪਾਂ ਸੱਚ ਗੱਲ ਦਾ ਫੈਸਲਾ ਵੀ ਕੀਤਾ ਪੰਜਾਬੀ 'ਚ ਹੀ ਆ। ਮੈਂ ਚਾਹੁੰਦਾ ਵੀ ਆ ਪੰਜਾਬੀ ਚਾਹੀਦੀ ਆ। ਔਰ ਨਾਲ ਦੱਸਦਿਆਂ ਵੀ ਜਿਹੜੇ ਲੈਟਨਰ, ਜਿਹਦੀ ਆਪਾਂ ਪਹਿਲਾਂ ਕਹਿੰਦੇ ਹਟੇ ਵੀ ਰਣਜੀਤ ਸਿੰਘ ਦਾ ਰਾਜ ਚਾਹੀਦਾ, ਉਹਦੀ ਜਦੋਂ ਉਹਦੇ ਬਾਰੇ ਜਿਹੜੀ ਕਿਤਾਬ ਲਿਖੀ ਹੋਈ ਆ ਜੇ ਡਬਲਯੂ ਜੀ ਡਬਲਯੂ ਲੈਟਨਰ ਨੇ, ਉਹਨੇ ਵੀ ਜਦੋਂ ਲਾਹੌਰ ਯੂਨੀਵਰਸਿਟੀ ਚਾਲੂ ਕੀਤੀ, ਉੱਥੇ ਇੰਚਾਰਜ ਬਣਿਆ, ਉਹਨੇ ਪੰਜਾਬੀ ਲੈਂਗੁਏਜ ਜ਼ਰੂਰੀ ਕਰਕੇ ਲਾਗੂ ਕੀਤੀ ਸੀ। ਸੋ ਇਸ ਲਈ ਸਾਨੂੰ ਪੰਜਾਬੀ ਨੂੰ ਪ੍ਰਫੁੱਲਤ ਕਰਨਾ ਚਾਹੀਦਾ। ਔਰ ਮੈਂ ਨਾਲ ਤਦ ਕਹਿ ਰਿਹਾ, ਮੇਰੇ ਇੱਕ ਵਾਕਫ ਨੇ, ਉਹ ਬਾਕਾਇਦਾ ਸਿੱਖ ਨੇ, ਸਿੱਖ ਉਹਨੂੰ ਮੈਂ ਬਾਕਾਇਦਾ ਕਹਿੰਦਾ, ਜਿਹਦੀ ਦਾੜ੍ਹੀ ਵੀ ਪ੍ਰਕਾਸ਼ ਹੈ, ਗਾਤਰਾ ਕਿਰਪਾਨ ਵੀ ਹੈ, ਅੰਮ੍ਰਿਤ ਵੀ ਪਾਨ ਕੀਤਾ ਆ। ਮੈਂ ਉਹ ਉਹ ਨਹੀਂ ਕੀਤਾ ਆ, ਪਰ ਮੈਂ ਬਾਕਾਇਦਾ ਸਿੱਖ ਹੈ। ਉਹ ਇਸ ਕਰਕੇ ਕਈ ਮੈਨੂੰ, ਹੁਣ ਮੈਂ ਤਦ ਦੱਸਣ ਲੱਗਾ, ਮੈਨੂੰ ਕਿਸੇ ਨੇ ਪੁੱਛਿਆ ਬਈ ਤੁਸੀਂ ਹੈਗੇ ਲੈਫਟ ਵਾਲੇ, ਗੱਲਾਂ ਗੁਰਬਾਣੀ ਦੀਆਂ ਕਰਦੇ ਹੋ, ਆਪਣੇ ਸਾਰੇ ਆਰਟੀਕਲ, ਮੈਂ ਹਰ ਹਫ਼ਤੇ ਇੱਕ ਆਰਟੀਕਲ ਲਿਖਦਾ, ਉਹ ਚੁੰਦੀ ਗੁਰਬਾਣੀ ਆ ਬਿਗਿਨਿੰਗ ਐਂਡ ਚ। ਮੈਂ ਬਾਕਾਇਦਾ ਗੁਰਬਾਣੀ ਨੂੰ ਨਾਲ ਲਾ ਕੇ ਜਦੋਂ ਤੱਕ ਮੈਂ ਮਾਸਟਰਸ ਕੀਤੀ ਇੰਗਲੈਂਡ ਇੰਡੀਆ 'ਚ, ਜਦੋਂ ਮੈਂ ਇੰਗਲੈਂਡ 'ਚ ਵੀ ਪੜ੍ਹਿਆ, ਬਾਕਾਇਦਾ ਗੁਰਬਾਣੀ ਲੱਗੀ ਹੋਈ ਸੀ ਹੁੰਦੀ ਸੀ। ਜਦੋਂ ਮੈਂ ਪੜ੍ਹਦਾ ਸੀ, ਮੈਨੂੰ ਆਨੰਦ ਆਉਂਦਾ ਸੀ, ਜਿਹੜੀ ਮੈਨੂੰ ਇਦਾਂ ਲੱਗਦਾ ਸੀ ਮੈਨੂੰ ਜ਼ਿਆਦਾ ਸਮਝ ਪੈਂਦੀ ਹੈ। ਇਹ ਓਨੈਸਟ ਗੱਲ ਹੈ। ਚਲੋ ਹੁਣ ਗੱਲ ਇਹ ਆ ਵੀ ਜਿਹੜਾ ਪ੍ਰਬੰਧ ਹੈ, ਇਹ ਸੱਚ ਦਾ ਪ੍ਰਬੰਧ ਹੈ।
ਇਹ ਗੁਰੂ ਨਾਨਕ ਦਾ ਮੈਂ ਸਮਝਦਾ ਫਲਸਫਾ ਆ, ਗਿਆਨ ਹੈ, ਸੱਤ ਹੈ, ਜਿਹਨੂੰ ਅਸੀਂ ਕਹਿੰਦੇ ਆ ਆਮ ਤੌਰ ਤੇ ਪਿੰਡਾਂ 'ਚ ਵੀ ਉੱਪਰ ਵਾਲਾ ਜਾਣਦਾ ਆ, ਪਰ ਮੈਂ ਕਹਿੰਦਾ ਉਹ ਅੰਦਰ ਵੀ ਆ, ਸੋ ਦੇਖਦਾ ਵੀ ਆ, ਸਭ ਕੁਝ ਜਾਣਦਾ, ਸਾਡੇ ਅੰਦਰ ਉਹ ਸਾਰਾ ਕੁਝ ਸੱਚ ਪਾਇਆ ਹੈ। ਤੋ ਜਿਹੜਾ ਸੱਚ ਹੈ, ਮੈਂ ਉਹਨੂੰ ਦੁਨਿਆਵੀ ਢੰਗ ਨਾਲ ਕਹਿੰਦਾ, ਸੱਚ ਕਹਿਣ ਵਾਲਾ ਜਿਹੜਾ, ਜਿਹਨੂੰ ਅਸੀਂ ਆਮ ਤੌਰ ਤੇ ਆਮ ਹੀ ਹੁਣ ਕਹਿੰਦੇ ਆ ਜੀ ਇਹ ਵਿਦਵਾਨ ਹੈ, ਪਰ ਕਈ ਵਾਰ ਬਹੁਤ ਸਾਰੇ ਜਦੋਂ ਮੈਂ ਪੀ ਐਚ ਡੀ ਦੇ ਵਿੱਚ ਜਾਂਦਾ ਤਾਂ ਮੈਂ ਕਹਿੰਦਾ ਵੀ ਪੀ ਐਚ ਡੀ ਜ਼ਰੂਰੀ ਨਹੀਂ, ਬਹੁਤੇ ਅਕਲ ਵਾਲੇ ਹੋਣ, ਕਿਉਂਕਿ ਉਹਨੂੰ ਉਹ ਆਪਣੇ ਫੀਲਡ ਦਾ ਹੀ ਪਤਾ ਨਾ। ਬਾਕੀ ਸੱਤ ਇਹ ਸਮੁੱਚਾ ਬ੍ਰਹਮੰਡ ਜਿਹੜਾ ਇੱਕ ਦੂਸਰੇ ਨਾਲ ਬੈਲੈਂਸ 'ਚ ਖੜਾ, ਆਪਣਾ ਗਿਆਨ ਵੀ ਮੀਰੀ ਔਰ ਪੀਰੀ ਦਾ ਗਿਆਨ ਹੈ। ਮੈਂ ਮੈਡੀਕਲ ਕਾਉਂਸਲਰ ਵੀ ਹਾਂ ਹਸਪਤਾਲ ਤੋਂ ਰਿਟਾਇਰਡ। ਮੈਂ ਜਨਰਲੀ ਜਦੋਂ ਹਸਪਤਾਲ ਚ ਆਉਂਦੇ ਸੀ, ਜਿਹੜੇ ਬੁੱਢੇ ਡਾਕਟਰ ਸੀ ਉਹ ਜਨਰਲੀ ਅੜਬ ਬਹੁਤ ਸੀਗੇ। ਉਹਨੇ ਕਹਾ ਨਾ ਹੀ ਕੁਛ ਹੋ ਗਿਆ, ਕੋਈ ਨਹੀਂ, ਇਹਦਾ ਗੁੱਟ ਟੁੱਟਾ ਤੇ ਫਿਰ ਇੱਕ ਲੱਖ ਕਰ ਤਾਂ ਦਿੱਤਾ, ਹੁਣ ਹੁਣ ਤੈਨੂੰ ਕੀ ਚਾਹੀਦਾ, ਤੂੰ ਹੋਰ ਨੁਕਤਾਚੀਨੀ ਕਰੀ ਜਾਂਦਾ। ਮੈਂ ਕਿਹਾ ਨਹੀਂ ਨਹੀਂ ਨਹੀਂ, ਮੇਰਾ ਜਿਹੜਾ ਬੌਸ ਸੀ, ਅਸੀਂ ਗਰਾਊਂਡ ਲੈਵਲ ਤੋਂ ਜ਼ਮੀਨੀ ਹਕੀਕਤ ਤੋਂ ਗਏ ਹੋਏ ਸੀ। ਮੈਂ ਉਹਨੂੰ ਕਿਹਾ ਵੀ ਮੈਂ ਗਰਾਊਂਡ ਰਿਐਲਿਟੀ 'ਚ ਰਹਿਣਾ, ਇਹ ਜਿਹੜਾ ਗੁੱਟ ਟੁੱਟਾ ਵੱਢ ਹੋ ਗਿਆ ਇਹ ਇਕੱਲਾ ਮੇਰਾ ਨਹੀਂ, ਮੇਰੀ ਪਤਨੀ ਵੀ ਆ, ਉਹਨੂੰ ਵੀ ਇਹਦਾ ਤਕਲੀਫ ਹੈ, ਮੇਰੀ ਧੀ ਆ, ਭੈਣ ਹੈ, ਰਿਸ਼ਤੇਦਾਰ ਹੈ। ਦੇਖੋ ਦੂਜਿਆਂ ਨੂੰ ਹੁੰਦਾ। ਮੈਂ ਕਿਹਾ ਵੀ ਤੂੰ ਮਸ਼ੀਨੀ ਯੁੱਗ 'ਚ ਨਾ ਜਾ, ਅਸੀਂ ਮਸ਼ੀਨ ਨਹੀਂ ਤੇ ਨਾ ਹੀ ਮੈਂ ਬਣਨਾ। ਤੇ ਜਿਹੜੇ ਪੇਸ਼ੈਂਟ ਹੈ ਇਹ ਮਸ਼ੀਨ ਨਹੀਂ, ਇਹ ਟੁਆਏ ਨਹੀਂ, ਹੁਣ ਅੱਜ ਦੀ ਮਸ਼ੀਨਰੀ ਯੁੱਗ 'ਚ ਹੈਗਾ। ਇਸ ਲਈ ਮਤਲਬ ਤਾਂ ਮੇਰਾ ਕਹਿਣ ਦਾ ਇਹ ਆ ਵੀ ਅਸੀਂ ਸੱਚ ਨਾਲ ਜੁੜੀਏ। ਸੱਚ ਉਹ ਆ ਜਿਹਨੂੰ ਗੁਰੂ ਨਾਨਕ ਸਾਹਿਬ ਕਹਿੰਦੇ ਮੈਨੂੰ ਧੁਰ ਕੀ ਬਾਣੀ ਆ, ਉਹਦੇ ਨਾਲ ਜੁੜਨਾ, ਉਹਨੂੰ ਸਮਝਣਾ। ਜੁੜਨ ਦਾ ਮਤਲਬ ਇੰਨਾ ਹੀ ਨਹੀਂ ਵੀ ਤੁਸੀਂ ਸ਼ਾਇਦ ਬੁਰਾ ਨਾ ਮੰਨਿਓ, ਮਤਲਬ ਕੱਲਾ ਹੀ ਵਾਹਿਗੁਰੂ ਵਾਹਿਗੁਰੂ ਕਹਿਣਾ ਸਰਦਾ ਨਹੀਂ, ਕਹਿਣਾ ਜ਼ਰੂਰੀ ਹੈ, ਮੈਂ ਸਮਝਿਆ ਕਹਿਣਾ ਵੀ ਜ਼ਰੂਰੀ ਆ, ਪਰ ਉਹਨੂੰ ਨਾਲ ਸਮਝ ਦਾ ਹਿੱਸਾ ਵੀ ਬਣਾਉਣਾ ਮੇਰੀ ਮੇਰੀ ਜੀਵਨ ਜਾਚ ਹੈ। ਉਹ ਜਿਹੜਾ ਗਿਆਨ ਹੈ ਸਾਡਾ ਉਹ ਇਦਾਂ ਬਣ ਜਾਏ ਜਿਵੇਂ ਲਹੂ ਸਾਡੇ ਸਰੀਰ 'ਚ ਗਰਦਿਸ਼ ਕਰਦਾ ਤੁਰਦਾ, ਜੇ ਉਹ ਨਾ ਚੱਲੇ ਤਾਂ ਅਸੀਂ ਠੀਕ ਨਹੀਂ ਰਹਿ ਸਕਦੇ। ਸੋ ਇਸ ਲਈ ਉਹ ਜੀਵਨ ਜਾਚ ਬਣਾਉਣਾ ਜ਼ਰੂਰੀ ਆ। ਜਦੋਂ ਮੈਂ ਹਰ ਹਫ਼ਤੇ ਲਿਖਦਾ, ਮੈਂ ਬਾਕਾਇਦਾ ਕਹਿੰਦਾ ਵੀ ਇਹ ਜੀਵਨ ਜਾਚ ਹੈ। ਜੇ ਤੁਸੀਂ ਉੱਪਰੋਂ ਕਹੀ ਜਾਂਦੇ ਹੋ, ਤੁਸੀਂ ਦਿਖਾਉਂਦੇ ਹੋ, ਅਦਰਵਾਈਜ਼ ਮੈਂ ਨਹੀਂ ਸਮਝਦਾ ਕਿ ਤੁਸੀਂ ਸਿੱਖੀ ਨੂੰ ਸਮਝਦੇ ਹੋ। ਹੁਣ ਮੈਂ ਜਿਹੜਾ ਕਹਿਣ ਲੱਗਾ ਉਹ ਜਿਹੜਾ ਜਿਹਨੂੰ ਮੈਂ ਦੁਨਿਆਵੀ ਤੌਰ ਤੇ ਜਿਹੜਾ ਸਕਾਲਰ ਹੈ ਉਹਦੀ ਡੈਫੀਨੇਸ਼ਨ ਮੇਰੀ ਇਹ ਆ ਵੀ ਉਹ ਆਰਗੈਨਿਕ ਸਕਾਲਰ ਐਕੈਡੈਮਿਕ ਚਾਹੀਦਾ। ਹੁਣ ਆਰਗੈਨਿਕ ਜਿਹੜਾ ਸਕਾਲਰ ਹੈ ਉਹਦਾ ਮਤਲਬ ਵੀ ਓਰੀਜਨਲ ਨੀਅਰ, ਜੋ ਨੀਅਰ ਧਰਤੀ ਦੇ ਨੇੜੇ ਆ ਉਹ ਚਾਹੀਦਾ, ਉੱਪਰ ਖਲਾ 'ਚ ਨਾ ਹੋਵੇ, ਉਹ ਸੱਤ ਤੇ ਗੁਰੂ ਨਾਨਕ ਦੀ ਬਾਣੀ ਨਾਲ ਜੁੜਿਆ ਚਾਹੀਦਾ। ਔਰ ਉਹ ਆਰਗੈਨਿਕ ਹੈ ਜਿਹਨੂੰ ਜਿਹਦੀ ਮੈਂ ਉਹਦੀ ਪੰਜਾਬੀ ਕਰਦੇ ਆ, ਉਹਦਾ ਮਤਲਬ ਹੈ ਵੀ ਔਰ ਉਹ ਤੇਜ਼ ਦਿਮਾਗ ਵੀ ਆ, ਰੋਸ਼ਨ ਦਿਮਾਗ ਵੀ ਆ। ਉਹ ਸਕਾਲਰ ਜਿਹੜਾ ਆਰਗੈਨਿਕ ਹੈ, ਉਹ ਤੇਜ਼ ਦਿਮਾਗ ਵੀ ਆ, ਰੋਸ਼ਨ ਦਿਮਾਗ ਵੀ ਆ। ਤੇ ਤੇਜ਼ ਦਿਮਾਗ ਉਹ ਹੁੰਦਾ ਸਕਾਲਰ। ਇਹ ਬਹੁਤ ਜਦੋਂ ਸੋ ਕਾਲਡ ਪੀ ਐਚ ਡੀ ਵਾਲੇ ਕਰਦੇ ਆ, ਕਈ ਕਿਸਮ ਦੇ ਡਾਕਟਰ ਹੁੰਦੇ ਆ, ਕੋਈ ਮੈਡੀਕਲ ਦਾ, ਕੋਈ ਘਾਸ ਫੂਸ ਦਾ। ਉਸ ਫਿਰ ਮੈਂ ਉਹਨੂੰ ਕਹਿੰਦਾ ਹੁੰਦਾ ਤੁਹਾਡੇ 'ਚ ਬਹੁਤੇ ਸਾਰੇ ਕਈ ਤਾਂ ਆਰਗੈਨਿਕ ਨਹੀਂ, ਤੁਸੀਂ ਤੇਜ਼ ਦਿਮਾਗ ਹੋ ਪਰ ਰੋਸ਼ਨ ਦਿਮਾਗ ਨਹੀਂ। ਕਿਉਂਕਿ ਬਹੁਤ ਸਾਰੇ ਜਿਹੜੇ ਸਕਾਲਰਸ ਨੇ, ਇਹ ਨਾ ਸਮਝੋ ਮੈਂ ਵਿਸ਼ੇ ਤੋਂ ਪਰੇ ਚਲਿਆ ਗਿਆ, ਮੈਂ ਉੱਥੇ ਹੀ ਆਉਣ ਆਉਣ ਲੱਗਾ। ਉਹ ਜਿਹੜਾ ਵਿਸ਼ਾ ਉਹ ਇਸ ਕਰਕੇ ਆ, ਇਹੋ ਜਿਹੇ ਵਿਦਵਾਨ ਤੁਹਾਨੂੰ ਮਿਲ ਜਾਣਗੇ ਮੇਰੇ ਫੀਲਡ 'ਚ ਨੇ, ਮੈਂ ਉਹਨਾਂ ਨੂੰ ਜਾਣਦਾ, ਮੈਂ ਉਹਨਾਂ ਨੂੰ ਉੱਥੇ ਬਕਾਇਦਾ ਸੈਮੀਨਾਰ ਤੇ ਮੂੰਹ ਤੇ ਕਹਿ ਦਿੰਦਾ, ਇੰਨੀ ਕੁ ਥੋੜ੍ਹੀ ਜਿਹੀ ਮੇਰੀ ਪ੍ਰੋਬਲਮ ਹੈ ਵੀ ਮੈਂ ਕਹਿ ਦਿੰਦਾ, ਮੈਂ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਤੇਜ਼ ਦਿਮਾਗ ਤਾਂ ਹੈਗੇ ਹੋ, ਪਰ ਤੁਸੀਂ ਇੱਕ ਲਕੀਰ ਜਿਹੜੀ ਕੱਢੀ ਹੋਈ ਹੈ ਨਾ, ਉਹਦੇ ਉੱਪਰ ਖੜੇ ਹੋ ਫੈਂਸ ਤੇ, ਜਿੱਧਰ ਨੂੰ ਪਾਸਾ ਭਾਰਾ ਹੋ ਜੂ ਉਧਰ ਨੂੰ ਹੋ ਜੂ। ਮੈਂ ਕਿਹਾ ਉਹਨੂੰ ਮੇਰੀ ਪੰਜਾਬੀ 'ਚ ਹੈ ਤਾਂ ਲਫ਼ਜ਼ ਹੋਰ, ਉਹ ਮੈਂ ਕਹਿਣਾ ਨਹੀਂ, ਪਰ ਤੁਸੀਂ ਮੌਕਾ ਪ੍ਰਸਤ ਹੋ, ਜਿਹਦੀ ਸਰਕਾਰ ਹੋਈ ਉਹਦੇ ਨਾਲ ਹੀ ਹੋ ਤੁਰਿਆ। ਮੈਂ ਕਿਹਾ ਉਹ ਸਕਾਲਰ ਨਹੀਂ, ਜਿਹੜਾ ਹਾਕਮ ਹੈ ਉਹਦੇ ਨਾਲ ਹੀ ਹੋ ਤੁਰੇ, ਉਹ ਨਹੀਂ। ਅਸਲ 'ਚ ਆਰਗੈਨਿਕ ਸਕਾਲਰ ਉਹ ਆ ਜਿਹੜਾ ਰੋਸ਼ਨ ਦਿਮਾਗ ਵੀ ਉਹ ਲੋਕਾਂ ਦਾ ਸੋਚੇ, ਜੋ ਬਾਬਾ ਨਾਨਕ ਕਹਿੰਦਾ, ਜੋ ਸਾਡੀ ਗੁਰਬਾਣੀ ਕਹਿੰਦੀ ਆ, ਜਿਹਦੇ ਬਾਰੇ ਅਮਰਜੀਤ ਸਿੰਘ ਹੋਣੀ ਸਾਰੇ ਪਹਿਲਾਂ ਸਾਰੀਆਂ ਇੰਨੀਆਂ ਗੁਰਬਾਣੀ ਚੋਂ ਤੁਕਾਂ ਸੁਣਾ ਤੁਹਾਨੂੰ ਸੁਣਾਈਆਂ, ਕਿਉਂਕਿ ਮੈਂ ਉਹ ਵਾਲੀਆਂ ਕਹਿਣੀਆਂ ਨਹੀਂ, ਨਾ ਮੈਨੂੰ ਨਹੀਂ ਆਉਂਦੀਆਂ। ਇਹ ਤੇ ਮਾਹਰ ਨੇ ਇਸ 'ਚ ਥੋੜ੍ਹਾ ਬਹੁਤਾ ਮੈਂ ਵੀ ਹੈਗਾ, ਕਿਉਂਕਿ ਮੈਨੂੰ ਕਹਿੰਦੀ ਕਈ ਕਹਿੰਦੇ ਆ ਵੀ ਤੁਸੀਂ ਜਦੋਂ ਲੇਖ ਲਿਖਦੇ ਹੋ ਤੇ ਗੁਰਬਾਣੀ ਐਂਡ ਤੇ ਸ਼ੁਰੂ ਤੇ ਐਂਡ ਤੇ ਕਿਉਂ ਕਰਦੇ ਹੋ? ਉਹ ਮੈਂ ਕਿਹਾ ਬਾਬਾ ਨਾਨਕ ਨੇ ਕੁਛ ਮੈਨੂੰ ਸਿਖਾ ਲਿਆ, ਉਹਦੇ ਨਾਲ ਮੈਂ ਆਪਣਾ ਨਮਸਕਾਰ ਕਰਕੇ ਗੁਰਫਤਿਹ ਕਰਕੇ ਸ਼ੁਰੂ ਕਰ ਦਿੰਦਾ, ਫਿਰ ਐਂਡ ਵੀ ਉਹਨਾਂ ਕਰਦਾ। ਸੋ ਇਸ ਲਈ ਜਿਹੜੇ ਤੁਸੀਂ ਯੰਗ ਬੰਦੇ ਵੀ ਹੋ ਜਾਂ ਹੋਰ ਵੀ ਹੋ, ਸਭ ਬਹੁਤ ਵਧੀਆ ਹੋ, ਕੋਸ਼ਿਸ਼ ਕਰਨੀ ਚਾਹੀਦੀ ਆ, ਪਰ ਇਹ ਜ਼ਰੂਰ ਦੇਖਣਾ ਚਾਹੀਦਾ ਵੀ ਜਿਹੜਾ ਸਕਾਲਰ ਜਿਹੜਾ ਕਹਿ ਰਿਹਾ, ਕੀ ਇਹ ਇਕੱਲਾ ਹੀ ਤੇਜ਼ ਦਿਮਾਗ ਹੈ ਜਾਂ ਲੋਕਾਂ ਦੀ ਵੀ ਗੱਲ ਕਰਦਾ। ਬਾਬਾ ਨਾਨਕ ਜਿਹੜੀ ਕਹਿੰਦਾ ਵੀ ਮੈਂ ਬਹੁਤੇ ਅਮੀਰਾਂ ਦੇ ਨਾਲ ਨਹੀਂ, ਮੈਂ ਤਾਂ ਗਰੀਬਾਂ ਦੇ ਨਾਲ ਹੈ, ਮੈਂ ਗਰੀਬਾਂ ਦੇ ਨਾਲ ਦਾ, ਉਹਨਾਂ ਦੇ ਸੰਗ ਸਾਥ ਹੈ। ਉਹਦੀ ਤੁਕ ਤੁਸੀਂ ਇਹਨਾਂ ਸੁਣੀ ਚੁੱਕੇ ਹੋ। ਸੋ ਇਸ ਲਈ ਮੈਂ ਕੋਸ਼ਿਸ਼ ਕਰਦਾ ਵੀ ਮੈਂ ਆਰਗੈਨਿਕ ਸਕਾਲਰ ਰਹਾਂ, ਤੇ ਮੇਰੀ ਬੈਕਗ੍ਰਾਉਂਡ ਵੀ ਉਸੇ ਚੋਂ ਹੀ ਆ, ਉਹਦੇ ਬਾਰੇ ਨਹੀਂ ਮੈਂ ਕੁਛ ਵੀ ਕਹਿਣਾ, ਕਿਉਂਕਿ ਮੇਰੀ ਬੈਕਗ੍ਰਾਉਂਡ ਫਰੀਡਮ ਫਾਈਟਿੰਗ ਚੋਂ ਆ। ਜਿਹੜਾ ਪ੍ਰਬੰਧ ਹੈ ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਪਾਂ ਸਾਰੇ ਕਹਿੰਦੇ ਵੀ ਲਿਖਿਆ ਆ ਬਾਕਾਇਦਾ, ਤੁਸੀਂ ਸੁਣ ਚੁੱਕੇ ਹੋ ਸਵੇਰ ਦੇ ਦੋ ਵਾਰੀ।
ਕੀ ਜਿਹੜੇ ਬੰਦੇ ਪ੍ਰਬੰਧ ਕਰ ਰਹੇ ਆ ਉਸ ਤਰ੍ਹਾਂ ਦੇ ਹੈਗੇ ਆ? ਸਾਡਾ ਪ੍ਰਬੰਧ ਮੈਂ ਸਮਝਦਾ ਵੀ ਗੁਰਬਾਣੀ ਜਿਹੜਾ ਸੱਚ ਹੈ ਦੱਸਦੀ ਆ, ਗਰਾਊਂਡ ਨਾਲ ਰੁਲੇ ਰਹਿਣਾ, ਜਿਹਨੂੰ ਅਸੀਂ ਆਮ ਤੌਰ ਤੇ ਕਹਿੰਦੇ ਨੇ ਵੀ ਗਰਾਊਂਡ ਰਿਐਲਿਟੀ ਆ, ਮੈਂ ਜ਼ਮੀਨ ਨਾਲ ਜੁੜਿਆ ਆ, ਮਤਲਬ ਮੈਂ ਲੋਕਾਂ ਨੂੰ ਜਾਣਦਾ। ਜਿਹੜੀ ਨੱਬੇ ਫੀਸਦੀ ਲੋਕ ਨੇ ਉਹ ਸਧਾਰਨ ਨੇ, ਜਿਨ੍ਹਾਂ ਨੂੰ ਆਮ ਹੀ ਕਈ ਲੋਕ ਅੱਗੇ ਕਹਿੰਦੇ ਨੇ ਇਹ ਪੇਂਡੂ ਆ, ਇਹ ਅਨਪੜ੍ਹ ਹੈ। ਅਨਪੜ੍ਹ ਜਿਹੜਾ ਬਹੁਤ ਵਾਈਜ਼ ਵੀ ਆ। ਮੈਂ ਪਿੰਡ ਇੱਕ ਛੋਟੇ ਜਿਹੇ ਪਿੰਡ ਚੋਂ ਹੀ ਆ, ਮੈਂ ਤੇ ਲਾਲੀ, ਇਹ ਮੇਰਾ ਭਤੀਜਾ, ਛੋਟੇ ਜਿਹੇ ਪਿੰਡ ਚੋਂ ਆ। ਜਦੋਂ ਮੈਂ ਉੱਥੋਂ ਤੁਰ ਰਿਹਾ ਇੰਗਲੈਂਡ ਚੋਂ ਉੱਨੀ ਸੌ ਬਾਹਠ 'ਚ, ਮੈਂ ਤੇ ਮੇਰੀ ਵਾਈਫ ਇੰਡੀਆ ਚੋਂ, ਤਾਂ ਉਹ ਕਹਿੰਦੇ ਭਾਈ ਤੂੰ ਇੱਥੇ ਵੀ ਪੜ੍ਹ ਪੁੜਦਾ ਗਿਆ, ਉੱਥੇ ਵੀ ਪੜ੍ਹ ਲਈ, ਪਰ ਕਹਿੰਦਾ ਬੜੀ ਬੇਈਮਾਨੀ ਨਾ ਕਰੀ, ਬੰਦਾ ਜਿਹਾ ਰਹੀਂ ਤੇ ਲੋਕਾਂ ਦੀ ਜੇ ਕੋਈ ਮਦਦ ਹੋ ਸਕੀ ਤਾਂ ਕਰ ਦੇਈਂ, ਇਸ ਲਈ ਮੇਰੀ ਆ ਪੱਗ ਨੂੰ ਨਾ ਲਾਜ ਲਾਈ। ਇਹ ਗੁਰੂ ਨਾਨਕ ਦੀ ਗੱਲ ਹੈ। ਗੁਰੂ ਨਾਨਕ ਸਾਨੂੰ ਇਹ ਕਹਿ ਰਿਹਾ, ਜਿਹੜਾ ਤੁਹਾਡਾ ਵਰਤਾਰਾ ਆ, ਵਰਤਾਓ ਆ, ਉਹ ਏਦਾਂ ਦਾ ਚਾਹੀਦਾ ਵੀ ਲੋਕ ਜਾਣ ਲੱਗੇ, ਪ੍ਰਸ਼ੰਸਾ ਕਰਨ ਵੀ ਆਹ ਵੀ ਕੋਈ ਬੰਦਾ ਆ। ਔਰ ਸਾਡੇ ਲਈ ਜਿਹੜੇ ਇਸ ਨਿਸ਼ਾਨ ਨਾਲ ਆ ਪੱਗ ਨਾਲ ਖੜੇ ਆ, ਮੈਂ ਮੈਂ ਰੋਜ਼ ਵਿਚਰਦਾ, ਮੈਂ ਇੰਗਲੈਂਡ ਵਿਚਰਦਾ ਰਿਹਾ, ਮੈਂ ਐਕਟਿਵ, ਬਹੁਤ ਜ਼ਿਆਦਾ ਐਕਟਿਵ ਰਿਹਾ ਪ੍ਰੈਸ਼ਰ ਗਰੁੱਪਸ ਦੇ ਵਿੱਚ, ਪੋਲੀਟੀਕਲ, ਕਿਸੇ ਪਾਰਟੀ 'ਚ ਨਹੀਂ। ਸੋ ਉਹ ਸਾਡਾ ਨਿਸ਼ਾਨ, ਸਾਡੀ ਜਿਹੜੀ ਆਈਡੀ ਆ, ਉਹ ਦੇਖ ਕੇ ਜੇ ਅਸੀਂ ਮਾੜਾ ਜਿਹਾ ਵੀ ਮਾੜਾ ਕਰਮ ਕਰਦੇ ਆ, ਉਹ ਜ਼ਿਆਦਾ ਪ੍ਰਚਾਰ ਹੁੰਦਾ। ਜਿਹਦੇ ਨਹੀਂ ਪਗੜੀ, ਦਸਤਾਰ ਜਾਂ ਦਾੜ੍ਹੀ ਵਗੈਰਾ, ਉਹਦਾ ਓਨਾ ਦਿਸਦਾ ਨਹੀਂ। ਇਸ ਲਈ ਸਾਨੂੰ ਵੀ ਇਹ ਵੀ ਦੇਖਣਾ ਚਾਹੀਦਾ ਵੀ ਅਸੀਂ ਆਪਣੇ ਧਰਮ ਨੂੰ, ਆਪਣੀ ਆਈਡੀ ਨੂੰ, ਅਸੀਂ ਉਹਦੇ ਆਲਮ ਬਰਦਾਰ ਹੈ, ਅਸੀਂ ਉਹਦੇ ਝੰਡਾ ਬਰਦਾਰ ਹੈ, ਉਹਦੇ ਅਸੀਂ ਨੇਤਾ ਵੀ ਹੈ, ਲੀਡਰ ਵੀ ਹੈ, ਲੋਕਾਂ ਚੋਂ ਲਿਜਾਣਾ ਤੇ ਲੋਕ ਉਹ ਸਮਝਣ ਵੀ। ਸੋ ਇਸ ਲਈ ਜਿਹੜਾ ਸਾਡਾ ਪ੍ਰਬੰਧ ਹੈ, ਖਾਲਿਸਤਾਨ ਦਾ ਪ੍ਰਬੰਧ ਹੈ, ਨਾਲ ਹੀ ਮੈਂ ਇੱਕ ਦੱਸ ਦਿਆਂ, ਜਿਹੜਾ ਖਾਲਿਸਤਾਨ ਦਾ ਨਾਰਾ ਇਹ ਇਹਨਾਂ ਨੇ ਨਹੀਂ ਪਹਿਲਾਂ ਲਾਇਆ, ਇਹ ਬੜੀ ਦੇਰ ਦੇ ਲੱਗੇ ਹੋਏ ਆ। ਪਰ ਜਦੋਂ ਕਈ ਬੰਦੇ ਐਕੈਡੈਮਿਕ ਆਮ ਤੌਰ ਤੇ ਮੈਨੂੰ ਕਹਿ ਦਿੰਦੇ ਆ ਜੀ ਵੀ ਹੁਣ ਤੁਸੀਂ ਖਾਲਿਸਤਾਨੀ ਹੋ ਗਏ, ਉਹ ਮੈਂ ਕਿਹਾ ਮੈਨੂੰ ਇਹ ਤਾਂ ਪਤਾ ਨਹੀਂ ਵੀ ਖਾਲਿਸਤਾਨੀ ਕੀ ਹੁੰਦਾ ਤੇ ਨੌਨ ਖਾਲਿਸਤਾਨੀ ਕੀ ਹੁੰਦਾ, ਪਰ ਮੈਨੂੰ ਇਹ ਪਤਾ ਵੀ ਹਰ ਕੌਮ ਨੂੰ ਆਪਣਾ ਘਰ ਚਾਹੀਦਾ, ਉਹਦਾ ਉਹਦੀ ਹੋਂਦ ਕਾਇਮ ਹੀ ਰਹਿ। ਦੁਨੀਆ ਦੇ ਕਿਸੇ ਇਤਿਹਾਸ ਪੜ੍ਹ ਲਓ, ਮੈਂ ਏਂਸ਼ੀਐਂਟ ਇੰਡੀਆ ਤੇ ਵੀ ਮਾਹਰ ਹਾਂ, ਦੂਜੇ ਬਾਕੀ ਪੱਖਾਂ ਤੇ ਵੀ ਤੇ ਮਾਡਰਨ ਤੇ ਵੀ, ਜਿਹੜਾ ਮਿਡਲ ਪੀਰੀਅਡ ਹੈ ਉਹ ਤੇ ਮੇਰਾ ਦੋਸਤ ਬਲਵੰਤ ਸਿੰਘ ਮਾਹਰ ਹੈ ਸਿੱਖ ਪੀਰੀਅਡ ਤੇ। ਉਹ ਮੇਰਾ ਮਤਲਬ ਹੁਣ ਜਿਹੜਾ ਅਸੀਂ ਕਰਨਾ ਵੀ ਸਾਡਾ ਪ੍ਰਬੰਧ ਕਿਹੋ ਜਿਹਾ ਹੋਊਗਾ, ਤੁਸੀਂ ਇਹ ਦੇਖੋ ਵੀ ਗੁਰਬਾਣੀ 'ਚ ਸਾਡੇ ਗੁਰੂ ਤੇ ਜਿਹਨੂੰ ਆਪਾਂ ਗੁਰੂ ਮੰਨਿਆ ਹੀ ਹੈ, ਗੁਰੂ ਗ੍ਰੰਥ ਸਾਹਿਬ ਕੀ ਕਹਿ ਰਹੇ ਆ।
ਉਹ ਇਹ ਕਹਿ ਰਹੇ ਆ ਵੀ ਕਿਸੇ ਦਾ ਨੁ- ਸਿੱਧੀ ਸਾਦੀ ਭਾਸ਼ਾ 'ਚ ਵੀ ਤੁਸੀਂ ਕਿਸੇ ਦਾ ਨੁਕਸਾਨ ਨਹੀਂ ਕਰਨਾ। ਸਾਰੇ ਇੱਕੋ ਹੀ ਦੇ ਜੀਵ ਜੰਤੂ ਆ। ਜਿੱਦਾਂ ਨਹੀਂ ਪਹਿਲਾਂ ਕਿਹਾ, ਇਕੱਲੇ ਬੰਦੇ ਨੇ, ਆਪਾਂ ਆਦਮੀ ਨਹੀਂ, ਔਰਤਾਂ ਹੀ ਨਹੀਂ, ਬਲਕਿ ਜਿਹੜੇ ਬਾਕੀ ਨੇਚਰ 'ਚ ਇੰਨੇ ਜੀਵ ਜੰਤੂ ਰਹਿੰਦੇ ਆ, ਈਵਨ ਜਿਹੜੇ ਦਰਖਤ ਹੈ, ਪੌਦੇ ਆ। ਤੁਸੀਂ ਕਿਤੇ ਦੇਖੋ, ਜੇ ਕਿਤੇ ਜੀਓਗ੍ਰਾਫੀ ਵਾਲਿਆਂ ਦੇ ਦੇਖੋ ਵੀਡੀਓਜ਼, ਉਹਦੇ ਵਿੱਚ ਕਈ ਵਾਰ ਤੁਸੀਂ ਦੇਖਿਓ ਵੀ ਕਈ ਵਾਰ ਸਮੁੰਦਰਾਂ 'ਚ, ਝੀਲਾਂ 'ਚ ਛੋਟੇ ਛੋਟੇ ਸਰਕੰਡੇ ਜਿਹੇ ਆ, ਕਾਨੇ ਆ, ਉਹ ਏਦਾਂ ਜਾਣਗੇ, ਫਿਰ ਦੂਜਾ ਵੀ ਉਧਰੋਂ ਉੱਠੂਗਾ, ਇੱਕ ਦੂਜੇ ਐਂ ਲੱਗਦੇ ਆ। ਮੈਂ ਕਈ ਵਾਰ ਦੇਖਿਆ ਉਹਨਾਂ 'ਚ ਵੀ, ਮਤਲਬ ਤੁਸੀਂ ਕਹਿੰਦੇ ਜੀ ਉਹ 'ਚ ਜਾਨ ਹੈ, ਮੈਂ ਸਮਝਦਾ ਵੀ ਉਹ ਇੱਕ ਦੂਜੇ ਦੇ ਨਾਲ ਲੱਗਦੇ ਆ, ਪ੍ਰੇਮ ਹੈ, ਨੇਚਰ ਦੇ ਵਿੱਚ ਪ੍ਰੇਮ ਹੈ। ਤਦੇ ਹੀ ਤਾਂ ਉਹ ਜਿਹੜਾ ਬੈਲੈਂਸ ਬੈਲੈਂਸ ਚਾਹੀਦਾ। ਜੇ ਲਾਈਫ ਬੈਲੈਂਸ ਨਹੀਂ ਆਪਣੇ ਲਾਈਫ 'ਚ ਵੀ, ਤਾਂ ਕੰਮ ਖਰਾਬ ਹੋ ਜਾਊਗਾ। ਸੋ ਇਸ ਲਈ ਗੁਰੂ ਸਾਹਿਬ ਨੇ ਜਦੋਂ ਮੀਰੀ ਪੀਰੀ ਦੀ ਗੱਲ ਕੀਤੀ ਆ, ਉਹ ਵੀ ਇਸੇ ਦੀ ਆ ਵੀ ਅਸੀਂ ਸੰਤ ਹੈ, ਅਸੀਂ ਉਹ ਕੰਮ ਕਰਨੇ ਆ ਜਿਹੜੇ ਸਾਡੇ ਹੋਰ ਜੀਵ ਜੰਤੂ, ਐਨਵਾਇਰਮੈਂਟ ਤੋਂ ਲੈ ਕੇ ਇਨਸਾਨੀਅਤ ਤੱਕ, ਅਸੀਂ ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾਉਣਾ, ਅਸੀਂ ਉਹਦੇ ਦਿਲ ਨਹੀਂ ਦੁਖਾਉਣਾ, ਅਸੀਂ ਉਹਦੀ ਸੇਵਾ ਵੀ ਕਰਨੀ ਆ। ਅਸੀਂ ਨਾਲ ਹੀ ਸਿੱਖ, ਸਿਰਫ ਅਸੀਂ ਇਕੱਲੇ ਪੰਜਾਬ ਦੇ ਹੀ ਨਹੀਂ, ਮੇਰੀ ਮੇਰੀ ਧਾਰਨਾ ਇਹ ਆ ਵੀ ਅਸੀਂ ਜਿਸ ਵੀ ਦੇਸ਼ 'ਚ ਹਾਂ, ਅਸੀਂ ਉਸ ਦੇਸ਼ ਦੇ ਹਾਂ, ਪਰ ਅਸੀਂ ਵਿਸ਼ਵ ਦੇ ਵੀ ਹਾਂ। ਜਿੱਥੇ ਦੁਨੀਆ 'ਚ ਰਹਿੰਦੇ ਆ, ਉੱਥੇ ਵੀ ਹੈ। ਸੋ ਸਾਡਾ ਭਾਈਚਾਰਾ ਯੂਨੀਵਰਸਲ ਹੈ। ਗੁਰੂ ਸਾਹਿਬ ਨੇ ਸਾਰਿਆਂ ਨੂੰ ਕਲਾ ਵਿੱਚ ਲੈਣ ਲਈ ਕਿਹਾ। ਪਰ ਨਾਲ ਹੀ ਮੈਂ ਇੱਕ ਕਹਿ ਦਿੰਦਾ, ਜੇ ਤੇ ਮੈਂ ਆਪਣੀ ਜ਼ਰੂਰ ਸਾਰੇ ਕਹਿੰਦੇ ਨੇ, ਪਰ ਮੈਂ ਸਮਝਦਾ ਜਦੋਂ ਕਈ ਵਾਰ ਬਹੁਤੀ ਵਾਰ ਇਹ ਕਹਿੰਦੇ, ਦੇਖੋ ਸਾਰੇ ਭਰਾ ਆ, ਸਾਡੇ ਸਾਥੀ ਆ, ਸਾਰੇ ਸਾਡੇ ਵਰਗੇ ਜਾਨਦਾਰ ਆ ਤੇ ਕਿਸੇ ਨੂੰ ਵੀ ਕੁਛ ਨਹੀਂ ਕਹਿਣਾ ਚਾਹੀਦਾ। ਮੈਂ ਇਹਨਾਂ ਸਹਿਮਤ ਨਹੀਂ। ਮੈਂ ਉਹਨੂੰ ਕਹਿੰਦਾ ਹੁੰਦਾ, ਬਾਬਾ ਨਾਨਕ ਨੇ ਵੀ ਕਿਹਾ ਸੀ, ਪਾਪ ਦੀ ਜੰਝ ਲੈ ਕਾਬਲ ਧਾਇਆ, ਜ਼ੋਰੀ ਮੰਗੇ ਦਰ ਵੇ ਲਾਲੋ। ਤੇ ਫਿਰ ਉਹਦੇ ਬਾਰੇ ਕੀ ਕਰਾਂਗੇ? ਜਿਹੜਾ ਜਿਹੜਾ ਸਾਨੂੰ ਤੰਗ ਕਰਦਾ, ਆਮ ਜਨਤਾ ਨੂੰ ਤੰਗ ਕਰਦਾ, ਉਹਨਾਂ ਦੀ ਜਾਨਾਂ ਲੈਂਦਾ, ਉਹ ਠੀਕ ਨਹੀਂ। ਉਹਦੇ ਖਿਲਾਫ ਖੜਨਾ ਵੀ ਸਾਡਾ ਫਰਜ਼ ਹੈ। ਸਿੱਖ ਦੇ ਦੋਏ ਚੀਜ਼ਾਂ, ਸੰਤ ਸਿਪਾਹੀ ਇਕੱਠਾ ਚੱਲਦਾ, ਉਹ ਜੁਦਾ ਨਹੀਂ। ਸੋ ਇਸ ਲਈ ਮੈਂ ਸਮਝਦਾ ਜਿਹੜਾ ਪ੍ਰਬੰਧ ਹੋਊ, ਉਹ ਗੁਰੂ ਨਾਨਕ ਦੇ ਜਾਂ ਕਹਿ ਲਓ ਗੁਰੂ ਆਪਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅਨੁਸਾਰ ਹੋਊਗਾ। ਉਹ ਇਹ ਕਹਿੰਦਾ ਵੀ ਅਸੀਂ ਆਪਣੇ ਜਿਹੜਾ ਵੀ ਸਾਡਾ ਦੇਸ਼ ਹੈ, ਜਦੋਂ ਵੀ ਬਣਿਆ ਜਾਂ ਬਣਾ ਲਿਆ, ਉਦੋਂ ਉਹਦੇ ਵਿੱਚ ਕਿਸੇ ਨਾਲ ਬੇਇਨਸਾਫੀ ਨਹੀਂ ਹੋਊ, ਕਿਸੇ ਨਾਲ ਵਧੀਕੀ ਨਹੀਂ ਹੋਊ। ਔਰ ਜਦੋਂ ਕਹਿੰਦੇ ਵੀ ਫਿਰ ਹੋਊ ਕਿ ਜੀ ਸਜ਼ਾ ਹੋਊ, ਫਲਾਨਾ ਕੁਛ ਹੋਊ, ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਵਿੱਚ ਕਿਸੇ ਨੂੰ ਫਾਂਸੀ ਨਹੀਂ ਕਦੀ ਵੀ ਹੋਈ। ਇਹ ਇੱਕ ਯੂਨੀਕ ਗੱਲ ਹੈ।
ਅਸੀਂ ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ, ਪਰ ਉੱਥੇ ਉਸ, ਉਸ ਪ੍ਰਬੰਧ ਵਿੱਚ ਨੁਕਸ ਵੀ ਸੀ। ਹਰ ਚੀਜ਼ 'ਚ ਨੁਕਸ ਹੁੰਦੇ ਆ, ਅਸੀਂ ਪਰਫੈਕਟ ਨਹੀਂ ਹੋ ਸਕਦੇ। ਸੋ ਇਸ ਲਈ ਜਦੋਂ ਜਿਹੜਾ ਪ੍ਰਬੰਧ ਹੈ ਉਹ ਗੁਰੂ ਆਸ਼ੇ ਅਨੁਸਾਰ ਹੋਇਆ, ਗੁਰੂ ਦੇ ਗਿਆਨ ਨਾਲ ਹੋਇਆ, ਤੇ ਉਹਦਾ ਮਤਲਬ ਹੈ ਉਹ ਸੱਚ ਤੇ, ਇਨਸਾਫ ਤੇ, ਬਰਾਬਰੀ ਤੇ, ਹਰ ਇੱਕ ਦਾ ਭਲਾ ਕਰਨ ਤੇ ਹੋਊਗਾ, ਕਿਸੇ ਨੂੰ ਦੁਖੀ ਕਰਨ ਤੇ ਨਹੀਂ ਹੋਊਗਾ। ਜੇ ਹੋਊਗਾ ਤਾਂ ਉਹ ਤੁਹਾਨੂੰ ਸਾਨੂੰ ਬਾਕਾਇਦਾ ਤਕਲੀਫ ਹੋਊਗੀ। ਸੋ ਜੇ ਇਹ ਨਹੀਂ ਕਰਦੇ, ਇਹਦਾ ਮਤਲਬ ਫਿਰ ਉਹ ਸਿੱਖੀ ਵਾਲਾ, ਗੁਰੂ ਗ੍ਰੰਥ ਸਾਹਿਬ ਵਾਲਾ, ਗੁਰੂਆਂ ਵਾਲਾ ਸਮਾਜ ਨਹੀਂ। ਤੇ ਮੇਰੀ ਇਹ ਧਾਰਨਾ ਬਿਲਕੁਲ ਹੈਗੀ ਆ ਵੀ ਇਹ ਹੋ ਵੀ ਸਕਦਾ, ਏਦਾਂ ਨਹੀਂ ਵੀ ਹੁੰਦਾ ਨਹੀਂ। ਹੁਣ ਨਾਲ ਹੀ ਮੈਂ ਪ੍ਰੈਕਟੀਕਲ ਤੌਰ ਤੇ ਦੱਸ ਰਿਹਾ, ਜੀਵਨ ਵਿੱਚ ਏਦਾਂ ਸੌਖਾ ਨਹੀਂ ਜਿੱਦਾਂ ਹੁਣ ਆਪਾਂ ਕਹਿੰਦੇ ਆ। ਬੰਦਾ ਜਿਹੜਾ ਕਹਿੰਦਾ ਉਹ ਵੀ ਉਹ ਤੇ ਧਾਰ ਹੋਵੇ। ਮਸਲਨ ਮੈਂ ਹਸਪਤਾਲ ਵਿੱਚ ਮੈਡੀਕਲ ਕਾਉਂਸਲਰ ਸੀ, ਮੇਰੀ ਇੱਕ ਟੀਮ ਸੀ। ਇੱਕ ਵਾਰੀ ਇੱਕ ਔਰਤ, ਮੈਂ ਤਦ ਦਾ ਦਾ ਰਿਲੇਟਡ ਹੈ ਸਾਰੇ ਪ੍ਰਬੰਧ ਨਾਲ, ਕਿਉਂਕਿ ਪ੍ਰਬੰਧ ਕਿਵੇਂ ਚਲਾਉਣਾ, ਉਸ ਪ੍ਰਬੰਧ ਵਿੱਚ ਆ ਵੀ ਮੈਂ ਇੰਚਾਰਜ ਹਾਂ, ਡਾਕਟਰ ਨੇ ਉਹਨੂੰ ਡਿਸਚਾਰਜ ਕਰਨਾ, ਪਰ ਮੇਰੀ ਟੀਮ ਜਿਹੜੀ ਮੇਰੇ ਨਾਲ ਆ, ਆਕੂਪੇਸ਼ਨਲ ਥੈਰੇਪਿਸਟ, ਫਿਜ਼ੀਓਥੈਰੇਪਿਸਟ, ਹੋਰ ਸਾਰੇ, ਉਹਨਾਂ ਨੇ ਜਾਂਚਣਾ, ਮੈਂ ਵੀ ਮਗਰੋਂ ਦੇਖਣਾ ਵੀ ਉਹ ਫਿਰ ਚਾਰਟ ਵਿੱਚ ਜਿਹਨੂੰ ਕਹਿੰਦੇ ਵੀ ਜਿਹੜਾ ਰੈਕੋਰਡ ਹੈ ਉੱਤੇ ਲਿਖਣਾ। ਇੱਕ ਵਾਰੀ ਇੱਕ ਡਾਕਟਰ ਨੇ ਔਰਤ ਨੂੰ ਕਹਿ ਕਰਤਾ, ਡਿਸਚਾਰਜ ਕਰਤਾ। ਮੈਂ ਗਿਆ, ਦੇਖਿਆ, ਮੈਂ ਹੈਡ ਨਰਸ ਨੂੰ ਕਿਹਾ ਵੀ ਇਹ ਨਹੀਂ ਜਾ ਸਕਦੀ। ਉਹ ਕਹਿੰਦੇ ਵੀ ਡਾਕਟਰ ਤਾਂ ਲੈ ਗਿਆ, ਡਾਕਟਰ ਗੋਡ ਹੁੰਦਾ ਇੱਕ ਕਿਸਮ ਦਾ, ਸੈਮੀ ਗੋਡ। ਮੈਂ ਕਿਹਾ ਵੀ ਨਹੀਂ ਨਹੀਂ ਨਹੀਂ। ਮੈਂ ਆਪਣੀ ਟੀਮ ਨੂੰ ਸੱਦਿਆ, ਉਹ ਕਹਿੰਦੇ ਤੂੰ ਠੀਕ ਹੈ ਵੀ ਨਹੀਂ ਜਾਣੀ ਚਾਹੀਦੀ। ਮੈਨੂੰ ਡਾਕਟਰ ਨੂੰ ਟੈਲੀਫੋਨ ਕੀਤਾ, ਉਹ ਘਰੇ ਚਲਾ ਗਿਆ। ਮੈਂ ਕਿਹਾ ਵੀ ਗੱਲ ਇਹ ਆ, ਇਹ ਔਰਤ ਜੇ ਅੱਜ ਚਲੇ, ਕੱਲ੍ਹ ਨੂੰ ਫਿਰ ਮੁੜ ਕੇ ਆਊ, ਦੋਹਰਾ ਖਰਚ ਹੋਊਗਾ, ਇਹ ਇਹ ਨਹੀਂ ਜਾਣੀ ਚਾਹੀਦੀ। ਉਹ ਕਹਿੰਦਾ ਡਾਕਟਰ ਤੂੰ ਹੈ ਕਿ ਮੈਂ ਆ? ਮੈਂ ਕਿਹਾ ਮੈਡੀਕਲ ਡਾਕਟਰ ਤੂੰ ਆ। ਕਹਿੰਦਾ ਫਿਰ ਮੈਂ ਤਾਂ ਨਹੀਂ ਕਰਦਾ। ਮੈਂ ਕਿਹਾ ਫਿਰ ਮੈਂ ਚਾਰਟ ਤੇ ਲਿਖਣ ਲੱਗਾ, ਮੇਰੀ ਟੀਮ ਲਿਖਣ ਲੱਗੀ ਆ ਵੀ ਤੂੰ ਇਹ ਗਲਤ ਕਰਕੇ ਗਿਆ, ਦਰਸ਼ਨ ਕਰ ਦੇਣੇ ਆ, ਮੈਂ ਚ ਲਿਖ ਦੇਣਾ ਵੀ ਜੇ ਇਸ ਔਰਤ ਨੂੰ ਅੱਜ ਘਰੇ ਗਈ ਨੂੰ ਕੁਝ ਹੋ ਗਿਆ ਤੇ ਡਾਕਟਰ ਰਿਸਪੌਂਸਿਬਲ ਹੈ, ਨਾ ਹਸਪਤਾਲ ਜ਼ਿੰਮੇਵਾਰ ਹੈ, ਨਾ ਅਸੀਂ ਜ਼ਿੰਮੇਵਾਰ ਹੈ। ਕਹਿੰਦਾ you can do it. ਮੈਂ ਕਿਹਾ I can do it, I going to do it, ਮੈਂ ਹੁਣੇ ਕਰਨ ਲੱਗਾ। ਉਹ ਕਹਿੰਦਾ ਮੈਂ ਤੇਰੇ ਡਾਇਰੈਕਟਰ ਨੂੰ ਟੈਲੀਫੋਨ ਕਰਦਾ। ਹੁਣ ਡਾਇਰੈਕਟਰ ਨੂੰ ਟੈਲੀਫੋਨ ਕੀਤਾ, ਉਹ ਜੌਨ ਦਾ ਮੈਨੂੰ ਟੈਲੀਫੋਨ ਆਇਆ, ਕਹਿੰਦਾ ਗੁਰਨਾਮ ਤੂੰ ਸਾਰਿਆਂ ਨਾਲ ਹੀ ਪੰਗਾ ਲਈ ਰੱਖ। ਮੈਂ ਕਿਹਾ ਤੂੰ ਇੱਥੇ ਆ ਜਾ। ਉਹ ਆ ਗਿਆ ਕਮਰੇ ਉੱਥੇ ਹਸਪਤਾਲ ਦੇ ਵਾਰਡ 'ਚ। ਕਹਿੰਦਾ ਤੂੰ ਸਾਰੇ ਕਿਉਂ ਏਦਾਂ ਕਰਦਾ? ਮੈਂ ਕਿਹਾ ਕੀ ਕਰਾਂ? ਮੈਂ ਕਿਹਾ ਏਦਾਂ ਕਰ, ਆਹ ਫੜ ਫਾਈਲ, ਇਹ ਕੀ ਤੂੰ ਡਿਸਚਾਰਜ, ਇਹ ਹੁਣ ਘਰੇ ਜਾ ਰਹੀ ਹੈ, ਇਹਨੂੰ ਡਿਸਚਾਰਜ ਦਾ ਨੋਟ ਲਿਖ ਦੇ। ਕਹਿੰਦਾ ਮੈਂ ਕਿਉਂ ਲਿਖਾਂ? ਮੈਂ ਕਿਹਾ ਤੂੰ ਮੈਨੂੰ ਕਹਿ ਰਿਹਾ। ਕਹਿੰਦਾ ਯਾਰ ਤੂੰ ਏਦਾਂ ਨਾ ਕਰਿਆ ਕਰ। ਮੈਂ ਕਿਹਾ ਕੀ ਕਰਾਂ? ਕਹਿੰਦਾ ਬੜੇ ਪ੍ਰੇਮ ਨਾਲ ਕਿਹਾ ਕਰ। ਮੈਂ ਕਿਹਾ ਉਹਨੂੰ ਪ੍ਰੇਮ ਨਾਲ ਕਿਹਾ ਸੀ, ਪ੍ਰੇਮ ਨਾਲ ਮੰਨਦਾ ਨਹੀਂ। ਤੇ ਮੈਂ ਉਹਨੂੰ ਕਿਹਾ ਵੀ ਮੈਂ ਆਪਣਾ ਲਿਖਣ ਲੱਗਾ। ਮਤਲਬ ਮੇਰਾ ਕਹਿਣ ਦਾ ਇਹ ਵੀ ਉਹ ਔਰਤ ਗਈ ਨਹੀਂ, ਉਹਨੂੰ ਮੈਂ ਫਿਰ ਹਫਤਾ ਹਸਪਤਾਲ 'ਚ ਹੀ ਰੱਖਿਆ।
ਮੇਰਾ ਭਾਵ ਕਹਿਣ ਦਾ ਇਹ ਆ ਸਭ, ਮੈਂ ਇਹ ਨਹੀਂ ਕਹਿੰਦਾ ਮੈਂ ਕੋਈ ਬਹੁਤ ਵਧੀਆ ਬੰਦਾ, ਇਦਾਂ ਦੀ ਕੋਈ ਗੱਲ ਨਹੀਂ ਹੈ, ਪਰ ਮਤਲਬ ਥੋੜਾ ਜਿਹਾ ਤੁਹਾਡੇ 'ਚ ਹੌਸਲਾ ਚਾਹੀਦਾ। ਮੇਰੇ 'ਚ ਹੌਸਲਾ ਕਿਉਂ ਆ? ਓਨੈਸਟਲੀ ਮੈਂ ਇਹ ਕਹਿੰਦਾ, ਮੇਰਾ ਫੁੱਲ ਇਸ ਗੱਲ ਤੇ ਯਕੀਨ ਹੈ ਵੀ ਜੋ ਮੈਂ ਕਰਦਾ ਉਹ ਠੀਕ ਕਰੂੰਗਾ, ਆਪਣੀ ਪੂਰੀ ਨੀਅਤ ਸਹੀ ਨਾਲ ਕਰੂੰਗਾ ਤੇ ਮੇਰਾ ਕੋਈ ਨੁਕਸਾਨ ਨਹੀਂ ਹੁੰਦਾ। ਸੋ ਇਸ ਲਈ ਮੈਂ ਹਸਤਾ ਸਾਰੀ ਉਮਰ ਇਸੇ ਤਰ੍ਹਾਂ ਹੀ ਕੀਤੀ, ਝਗੜਾ ਵੀ ਮੇਰਾ ਰਿਹਾ। ਜਿੱਦਣ ਮੈਂ ਰਿਟਾਇਰ ਹੋਇਆ, ਉਹਨੇ ਮੈਨੂੰ ਮੁੜ ਕੇ ਐਕਸਟੈਂਸ਼ਨ ਦਿੱਤੀ। ਸੋ ਭਾਵ ਤਾਂ ਮੇਰਾ ਕਹਿਣ ਦਾ ਇਹ ਆ, ਮੈਂ ਮੇਰਾ ਕਿਰਦਾਰ ਨਹੀਂ ਇਹ, ਪਰ ਸਾਡਾ ਸਮਾਜ ਅਸੀਂ ਇਹੋ ਜਿਹਾ ਸਿਰਜੀਏ ਜਿਹਦੇ ਨਾਲ ਬਾਬੇ ਨਾਨਕ ਦੀ ਗੱਲ ਚੱਲੇ, ਸਾਰਿਆਂ ਦਾ ਸਾਡਾ ਪ੍ਰੇਮ ਹੋਵੇ, ਹਰ ਕੋਈ ਕਹੇ ਵੀ ਆਹ ਜਿਹੜਾ ਫਲਸਫਾ ਆ, ਆਹ ਜਿਹੜੇ ਪਗੜੀਆਂ ਵਾਲੇ ਆ, ਜੇ ਨਹੀਂ ਵੀ ਮੈਂ ਤਾਂ ਕਹਿੰਦਾ ਘੱਟੋ ਘੱਟ ਜਿਹੜੇ ਨਹੀਂ ਵੀ, ਚਲੋ ਮੈਂ ਕਹਿੰਦਾ ਉਹਨਾਂ ਤੇ ਕੇਸਧਾਰੀ ਕੜਾ ਤਾਂ ਹੈਗਾ, ਮੈਂ ਤਾਂ ਕਈ ਵਾਰ ਕੜਾ ਦੇਖ ਕੇ ਦੱਸ ਦਿੰਦਾ, ਉਹਨੂੰ ਪੁੱਛ ਲੈਣਾ, ਭਾਈ ਤੂੰ ਸਿੱਖ ਹੈ, ਤੈਨੂੰ ਏਦਾਂ ਨਹੀਂ ਕਰਨਾ ਚਾਹੀਦਾ। ਸੋ ਸਾਡਾ ਜਿਹੜਾ ਪ੍ਰਬੰਧ ਹੈ ਉਸ ਢੰਗ ਦਾ ਹੋਣਾ ਚਾਹੀਦਾ ਜਿਹੜਾ ਅਸੀਂ ਕਹਿ ਸਕੀਏ ਵੀ ਉਹ ਗੁਰੂ ਨਾਨਕ ਦੇ, ਅਸੀਂ ਗੁਰੂ ਗ੍ਰੰਥ ਸਾਹਿਬ ਦੇ ਅਸੀਂ ਚੇਲੇ ਆ, ਪੈਰੋਕਾਰ ਹੈ, ਉਹਨੂੰ ਮੰਨਣ ਵਾਲੇ ਆ। ਮੰਨਣਾ ਸਿਰਫ ਮੈਂ ਸਮਝਦਾ ਉੱਥੇ ਜਾ ਕੇ ਮੱਥਾ ਟੇਕਣਾ, ਲੱਖ ਡਾਲਰ ਦਾ ਉੱਥੇ ਚੜਾਵਾ ਚੜਾ ਦੇਣਾ, ਮੈਂ ਸਮਝਦਾ ਉਹ ਨਹੀਂ। ਜਿਹਦੇ ਕੋਲ ਇੱਕ ਪੈਨੀ ਵੀ ਉਹ ਵੀ ਚੜਾਉਂਦਾ, ਉਹ ਵੀ ਓਨਾ ਹੀ ਸਿੱਖ ਹੈ। ਪਰ ਜਿਹੜਾ ਬੰਦਾ ਸੇਵਾ ਕਰਦਾ ਲੋਕਾਂ ਦੀ, ਉਹ ਸਭ ਤੋਂ ਬੜਾ। ਸਾਡਾ ਪ੍ਰਬੰਧ ਜਿਹੜਾ ਆ ਉਹ ਇਸ ਢੰਗ ਦਾ ਹੋਊਗਾ। ਮਸਲਨ ਹੁਣ ਮੈਂ ਨਾਲ ਹੀ, ਕਿਉਂਕਿ ਮੈਂ ਅੱਜ ਦੇ ਨਾਲ ਰਿਲੇਟ ਕਰਨਾ, ਜਿਹੜਾ ਪ੍ਰਬੰਧ ਦੂਜਿਆਂ ਨੂੰ ਦੁਖੀ ਕਰਦਾ। ਹੁਣ ਮੈਂ ਜੇ ਸਟ੍ਰੇਟ ਫਾਰਵਰਡ ਕਹਾਂ, ਮੈਂ ਦੋ ਅਖਬਾਰਾਂ 'ਚ ਉੱਥੇ ਲਿਖਦਾ ਹਰ ਵੀਕ, ਇੱਕ ਇੱਕ ਜਿਹਨੂੰ ਕਹਿੰਦੇ ਖਾਲਿਸਤਾਨ ਦੀ ਅਖਬਾਰ ਹੈ, ਇੱਕ ਜਿਹਨੂੰ ਕਹਿੰਦੇ ਆ ਵੀ ਨਿਊਟਰਲ ਹੈ। ਮੈਂ ਦੋਵਾਂ 'ਚ ਹੀ ਲਿਖਦਾ। ਉਹ ਉਹ 'ਚ ਮੈਂ ਬਹੁਤਾ ਜਿਹੜੇ ਪ੍ਰਬੰਧਕ ਹੈ ਉਹਨਾਂ ਤੇ ਉਹਨਾਂ ਤੇ ਵੀ ਲਾਉਣਾ। ਮੈਂ ਗੁਰਦੁਆਰੇ ਬਾਰੇ ਵੀ ਲਿਖ ਦਿੰਦਾ ਵੀ ਜੀ ਇਹ ਜਿਹੜੇ ਗੁਰਦੁਆਰੇ ਆ ਇਹ ਤਾਂ ਬਿਜ਼ਨਸ ਹੋ ਗਏ, ਇਹ ਤੋਂ ਬਾਅਦ ਕੁਛ ਨਹੀਂ। ਤੋਂ ਦੋ ਚਾਰ ਗੁਰਦੁਆਰੇ ਜਦੋਂ ਮੈਂ ਜਾਂਦਾ, ਉਹ ਕਹਿੰਦੇ ਇੱਕ ਦੋ ਵਾਰ ਲਿਖ ਲਿਆ, ਹੁਣ ਬਸ ਤਾਂ ਕਰ। ਮੈਂ ਕਹਿੰਦਾ ਠੀਕ ਹੈ, ਨਹੀਂ ਲਿਖਦਾ। ਫਿਰ ਜਿਹੜੇ ਪ੍ਰਬੰਧਕ ਹੈ, ਅੱਜ ਜੋ ਮੈਂ ਦੇਖਦਾ, ਮਸਲਨ ਹਿਟਲਰ ਦੇ ਹਿਟਲਰ ਦੇ ਸਮੇਂ ਉੱਨੀ ਸੌ ਤੇਤੀ ਚ ਜਦੋਂ ਆਇਆ, ਇੱਕ ਕੁੜੀ ਆ ਸੋਫੀਆ, ਉਹਦਾ ਇੱਕ ਭਰਾ ਆ ਹਾਂਸ, ਉਹਨੂੰ ਪੁੱਛਦੇ ਆ, ਉਹ ਸਰਗਰਮ ਹੈ ਕੁੜੀ, ਪਹਿਲਾਂ ਉਹ ਯੂਥ ਚ ਹੈ, ਸਟੂਡੈਂਟ ਹੈ, ਉਹ ਫਰੰਟ ਤੇ ਵੀ ਚਲੇ ਗਏ। ਉਹਨੇ ਦੇਖਿਆ ਤਾਂ ਜਿਊਜ਼ ਦਾ ਕਤਲੇਆਮ ਕਰ ਰਿਹਾ, ਉਹ ਆਣ ਕੇ ਉਹਦੇ ਐਂਟੀ ਹੋ ਗਏ। ਵੀਹ ਲੱਖ ਸਟੂਡੈਂਟ ਹਿਟਲਰ ਦੇ ਨਾਲ ਸੀ, ਉਹ ਛੱਡ ਗਏ। ਉਹ ਕੁੜੀ ਕਹਿ ਰਹੇ, ਉਹਨੂੰ ਕਹਿੰਦੇ ਤੇਰਾ ਹੁਣ, ਉਹਨੂੰ ਫੜ ਲਿਆ ਉਹਨਾਂ ਨੇ, ਉਹਨੂੰ ਕਹਿੰਦੇ ਤੇਰਾ ਅਸਲ 'ਚ ਮਿਸ਼ਨ ਕੀ ਆ? ਕਹਿੰਦੀ ਮੇਰਾ ਮਿਸ਼ਨ ਇਹ ਆ, ਮੇਰਾ ਕੰਮ ਮੌਨਸਟਰ ਜਿਹੜਾ ਆ, ਮੌਨਸਟਰ ਨੂੰ ਜਿੱਤਣਾ ਨਹੀਂ, ਉਹਨੂੰ ਵਿਨ ਕਰਨਾ ਨਹੀਂ, ਮੇਰਾ ਕੰਮ ਉਹਨੂੰ ਐਲੀਮੀਨੇਟ ਕਰਨਾ ਹੈ। ਮੈਂ ਮੌਨਸਟਰ ਨੂੰ ਜਿੱਤਣਾ ਨਹੀਂ ਚਾਹੁੰਦੀ, ਮੈਂ ਤਾਂ ਉਹਦਾ ਖਾਤਮਾ ਕਰਨਾ ਚਾਹੁੰਦੀ ਹਾਂ। ਭਾਵ ਵੀ ਬੁਰਾਈ ਦਾ ਮੈਂ ਖਾਤਮਾ ਕਰਨਾ ਚਾਹੁੰਦੀ ਹਾਂ। ਸੋ ਸਾਡਾ ਜ਼ੋਰ ਇਸ ਤੇ ਲੱਗਣਾ ਚਾਹੀਦਾ ਕਿ ਅਸੀਂ ਬੁਰਾਈ ਦੇ ਖਿਲਾਫ ਲੜਨਾ, ਪਰ ਉਹ ਪਰਸਨਲ ਨਹੀਂ, ਉਹ ਪਰਸਨਲ ਨਹੀਂ ਹੋਣਾ ਚਾਹੀਦਾ ਜਿਹਦੇ ਵੀ ਤੁਸੀਂ ਵਿਰੁੱਧ ਹੋ। ਮਸਲਨ ਜੋ ਹਿੰਦੁਸਤਾਨ 'ਚ ਹੋ ਰਿਹਾ, ਹਿਊਮਨ ਰਾਈਟਸ ਦਾ ਘਾਣ ਹੋ ਰਿਹਾ, ਔਰ ਸਿੱਖਾਂ ਬਾਰੇ ਜੋ ਹੋ ਰਿਹਾ ਮੈਂ ਡੇਲੀ ਪੜ੍ਹਦਾ। ਔਰ ਜਿਹੜਾ ਹੁਣ ਮੁਗਲ ਪੀਰੀਅਡ ਹਿਸਟਰੀ ਚੋਂ ਕੱਢਤਾ ਐਨ ਸੀ ਆਰ ਟੀ ਤੋਂ, ਜਿਹੜੇ ਸਿਲੇਬਸ ਹੈ ਉਹਦੇ ਵਿੱਚ ਹੀ ਜਿਹੜੇ ਮਰਾਠੇ ਆ ਉਹਨਾਂ ਦਾ ਵੀ ਚਲਾ ਗਿਆ, ਉਹਨਾਂ ਵਿੱਚ ਸਿੱਖਾਂ ਦਾ ਵੀ ਚਲਾ ਗਿਆ। ਔਰ ਜਦੋਂ ਲਿਖਦੇ ਆ ਵੀ ਗੁਰੂ ਗ੍ਰੰਥ ਸਾਹਿਬ ਸਾਡੇ ਵਿੱਚੋਂ ਹੀ ਨਿਕਲਿਆ ਤੇ ਗੁਰੂ ਗ੍ਰੰਥ ਸਾਹਿਬ ਵੇਦਾਂ ਦਾ ਹੀ ਹਿੱਸਾ ਆ, ਤੇ ਮੈਂ ਦੋ ਤਿੰਨ ਵਾਰੀ ਲਿਖਿਆ, ਮੈਂ ਕਿਹਾ ਵੀ ਜੀ ਵੇਦਾਂ ਦਾ ਹਿੱਸਾ ਤਾਂ ਫਿਰ ਤੁਸੀਂ ਹਿੰਦੂ ਨਹੀਂ, ਤੁਸੀਂ ਆਰੀਏ ਨਹੀਂ, ਲਿਖ ਕੇ ਮੈਂ ਕਹਿੰਦਾ ਉੱਦਾਂ ਨਹੀਂ ਵੀ ਤੁਸੀਂ ਤਾਂ ਫਿਰ ਈਰਾਨੀਆਂ ਨੇ। ਉਹ ਜਿੰਨੇ ਵੀ ਆਰੀਆ ਸੋ ਕਾਲਡ ਨੇ ਪੰਜਾਬ ਹਿੰਦੁਸਤਾਨ ਦੇ ਹਿੰਦੂ ਈਰਾਨ ਚੋਂ ਤੇ ਸੋਵੀਅਤ ਯੂਨੀਅਨ ਚੋਂ ਤੇ ਰਸ਼ੀਆ ਕਹ ਲਓ, ਉਹਦੇ ਜਾਰਜੀਆ ਚੋਂ ਆਏ ਹੋਏ ਨੇ। ਮੈਂ ਕਿਹਾ ਵੀ ਤੁਸੀਂ ਈਰਾਨ ਚੋਂ ਆਏ, ਅਫਗਾਨਿਸਤਾਨ ਵੱਲ ਦੀ ਆਏ, ਤੇ ਰਾਹ 'ਚ ਤੁਹਾਡੀਆਂ ਨਸਲਾਂ ਵੀ ਬਦਲੀਆਂ ਹੋਣਗੀਆਂ, ਤੇ ਇਸ ਲਈ ਫਿਰ ਤੁਸੀਂ ਵੀ ਆਪਣੇ ਆਪ ਨੂੰ ਇਰਾਨੀ ਨੇ ਕਿਉਂ ਜਿਸ ਅਸੀਂ ਅਸੀਂ ਹਿੰਦੂਆਂ ਦਾ। ਸੋ ਮੈਂ ਤੁਰੰਤ ਉਦੋਂ ਨੈਕਸਟ ਵੀਕ ਅਖਬਾਰ 'ਚ ਲੈ ਕੇ ਕਰ ਦਿੰਦਾ। ਭਾਵ ਮੇਰਾ ਕਹਿਣ ਦਾ, ਮੇਰੇ ਕਹਿਣ ਦਾ ਕੋਈ ਫਰਕ ਨਹੀਂ ਪੈਣਾ। ਤੇ ਮੈਨੂੰ ਇਹ ਵੀ ਪਤਾ ਬਹੁਤ ਸਾਰੇ ਆਪਣੇ ਲੋਕ ਪੜ੍ਹਦੇ ਵੀ ਨਹੀਂ, ਉਹ ਕਹਿੰਦੇ ਗੁਰਨਾਮ ਲਿਖਦਾ ਤਾਂ ਚੰਗਾ ਆ, ਪਰ ਯਾਰ ਉਹ ਉਹਨੂੰ ਗਾਲਾਂ ਕੱਢੀ ਜਾਂਦਾ। ਹੁਣ ਮੈਂ ਹੁਣ ਨਾਲ ਆਖਰ 'ਚ ਇੰਨਾ ਕੁ ਕਹਿਣਾ ਚਾਹੁੰਦਾ, ਇਹਨਾਂ ਨੇ ਚਾਹੇ ਆਪਣੇ ਚਲੋ ਬਾਬਾ ਸੋਹਣ ਸਿੰਘ ਭਕਨਾ ਸੀ, ਆਪਾਂ ਇੱਕ ਲੈ ਲੈਂਦੇ ਹਾਂ, ਸੂਬਾ ਹੋਇਆ ਆ ਨਾਈਨਟੀ ਤੇ ਐਂਗਲ ਦੇ ਉੱਤੇ ਮੁੜਿਆ ਆ, ਉਹ ਬਾਕਾਇਦਾ ਜਿਹਨੂੰ ਆਪਾਂ ਕਾਲੇ ਪਾਣੀ ਕਹਿੰਦੇ ਆ, ਜਿੱਥੇ ਸਾਵਰਕਰ ਦੀ ਉਹ ਮੂਰਤੀ ਲਾਤੀ, ਉੱਥੇ ਗਿਆ, ਉਹਨੂੰ ਬਹੁਤ ਕਰੜੀ ਸਜ਼ਾ ਆ। ਮੈਨੂੰ ਬਿਲਕੁਲ ਨਹੀਂ ਸੀ ਪਤਾ, ਮੈਂ ਜਿੰਨੇ ਬਾਬੇ ਨੇ ਹੁਣ ਬਹੁਤਾਂ ਨੂੰ ਮੈਂ ਮਿਲਿਆ, ਆਪਣੇ ਬਾਪ ਤੋਂ, ਮੇਰੇ ਫਾਦਰ ਵੀ ਸੀ ਤੇ ਉਹਨਾਂ ਨੂੰ ਮੈਂ ਮਿਲਿਆ ਆ ਚੰਗੀ ਤਰ੍ਹਾਂ। ਉਹਨੂੰ ਕਹਿੰਦੇ ਵੀ ਆਪਣਾ ਕਛਹਿਰਾ ਲਾ, ਜਿਹੜਾ ਬੜਾ ਹੁੰਦਾ ਆਪਣੇ ਸਿੱਖਾਂ ਦੇ ਪਾਇਆ, ਦੋ ਪੱਟੀ ਆ। ਉਹ ਉਹ ਕਹਿੰਦੇ ਵੀ ਕਛਹਿਰਾ ਲਾ, ਉਹਨੇ ਮਰਨ ਵਰਤ ਰੱਖਤਾ। ਉਹ ਕਹਿੰਦੇ ਇਸ ਤੋਂ ਲਾਤਾ, ਉਹ ਕਹਿੰਦੇ ਲਾਉਣਾ, ਉਹ ਕਹਿੰਦੇ ਨਹੀਂ ਲਾਉਣਾ। ਉਹਨੇ ਜਦੋਂ ਮਰਨ ਵਰਤ ਰੱਖਿਆ ਤੇ ਸਾਵਰਕਰ ਉੱਥੇ ਜੇਲ੍ਹ 'ਚ ਹੈ। ਸਾਵਰਕਰ ਕਹਿੰਦਾ ਬਿਲਕੁਲ ਠੀਕ ਹੈ, ਸਾਨੂੰ ਸਾਰਿਆਂ ਨੂੰ ਹੀ ਮਰਨ ਵਰਤ ਰੱਖਣਾ ਚਾਹੀਦਾ। ਉਹਨੇ ਰੱਖਤਾ, ਉਹਨੇ ਰੱਖਿਆ ਹੀ ਨਾ। ਉਹਨੂੰ ਇੱਕ ਬੰਦਾ ਜਾ ਕੇ ਕਹਿੰਦਾ ਤੂੰ ਤਾਂ ਸ਼ਾਮਲ ਹੀ ਨਹੀਂ ਹੋਇਆ। ਕਹਿੰਦਾ ਮੈਂ ਤਾਂ ਬੁੜਾ ਹੋਇਆ। ਉਹ ਕਹਿੰਦਾ ਜਿਹਨੇ ਮਰਨ ਵਰਤ ਆਇਆ ਮੁੰਡਾ ਆ। ਮਤਲਬ ਕਹਿਣ ਦਾ ਇਹ ਕਿਰਦਾਰ ਤੁਹਾਡਾ ਉਦਾਂ ਦਾ ਨਹੀਂ, ਔਰ ਸਾਡੇ 'ਚ ਜ਼ਰੂਰਤ ਚਾਹੀਦੀ ਆ। ਮੈਂ ਤਦ ਕਹਿੰਦਾ, ਮੈਂ ਬਾਕਾਇਦਾ ਸਾਵਰਕਰ ਤੇ ਮੇਰੀ ਕਿਤਾਬ ਸਿੰਘ ਬ੍ਰਦਰ ਛਾਪ ਰਹੇ ਆ, ਉਹਨੂੰ ਮੈਂ ਲਿਖਿਆ ਆ ਮਾਫੀਆ ਮੰਗੂ ਸਾਵਰਕਰ ਉਹਦਾ ਟਾਈਟਲ। ਤੇ ਇੰਨਾ ਕੁ ਮੈਨੂੰ ਕਹਿ ਰਿਹਾ, ਐਕੈਡੈਮਿਕਲੀ ਚੰਗਾ ਨਹੀਂ ਲੱਗਦਾ, ਤੇਰੀਆਂ ਕਿਤਾਬਾਂ ਛਾਪਦੇ ਦਾ ਟਾਈਟਲ ਬਦਲ ਲਾ। ਚਲੋ, ਭਾਵ ਮੇਰਾ ਕਹਿਣ ਦਾ ਵੀ ਸਾਡੇ 'ਚ ਜਾਨ ਹੋਣੀ ਚਾਹੀਦੀ ਹੈ। ਇਹ ਮੈਂ ਆਪਣੀ ਕੋਈ ਪ੍ਰਸ਼ੰਸਾ ਨਹੀਂ ਕਰਦਾ, ਮਿਸਾਲ ਦਿੱਤੀ ਆ ਵੀ ਮੈਂ ਉੱਦਾਂ ਦੀ ਕਰਦਾ ਰਹਿੰਦਾ ਤੇ ਮੈਨੂੰ ਕਈ ਟੈਲੀਫੋਨ ਕਰਕੇ ਵੀ ਕਹਿੰਦੇ ਆ, ਗੁਰਨਾਮ ਤੇਰਾ ਵੀ ਉਹ ਮੁੰਡੇ ਆਪਣੇ ਨਿੱਜਰ ਵਾਲਾ ਹਾਲ ਹੋਣਾ। ਮੈਂ ਕਿਹਾ ਗੱਲ ਸੁਣ, ਹੁਣ ਤਾਂ ਮੈਂ ਜੋ ਕੁਛ ਕਰਨਾ ਹੀ ਕਰ ਲਿਆ, ਹੁਣ ਤਾਂ ਹੁਣ ਤਾਂ ਅਖੀਰ ਲਈ ਆ, ਨੱਬੇ ਸਾਲ ਤੋਂ ਬਾਅਦ ਕਿੰਨੇ ਸਾਲ ਚਾਹੀਦੇ ਆ। ਸੋ ਇਸ ਲਈ ਸਾਨੂੰ ਜਿੱਥੇ ਜ਼ਿਆਦਤੀ ਹੁੰਦੀ ਹੈ ਤੁਹਾਨੂੰ ਦੀਂਹਦਾ ਵੀ ਜਾਇਜ਼ ਹੈ, ਸਾਡਾ ਕੰਮ ਜਾਇਜ਼ ਹੈ, ਉਹ ਜ਼ਿਆਦਤੀ ਕਰਦਾ ਉਹਦੇ ਖਿਲਾਫ ਆਵਾਜ਼ ਉਠਾਉਣੀ ਚਾਹੀਦੀ ਆ। ਜ਼ਰੂਰੀ ਨਹੀਂ ਕਿ ਤਲਵਾਰ ਚੁੱਕਣੀ ਹੈ, ਜਿਵੇਂ ਮੈਂ ਕਿਰਪਾਨ ਤੇ ਖੁੰਡਾ ਤਾਂ ਚੱਕ ਨਹੀਂ ਸਕਦਾ, ਪਰ ਮੈਂ ਸ਼ਬਦਾਂ ਨਾਲ ਤਾਂ ਕਰ ਸਕਦਾ, ਮੈਂ ਬੋਲ ਤਾਂ ਸਕਦਾ। ਤੁਸੀਂ ਬੋਲ ਕੇ ਤਾਂ ਕਹੋ। ਜਦੋਂ ਸਾਡੇ ਲੋਕ ਕਹਿੰਦੇ ਨਹੀਂ, ਔਰ ਜਦੋਂ ਮੈਂ ਉੱਥੇ ਕਹਿ ਸਕਦਾ ਇੱਥੇ ਵਾਲਿਆਂ ਨੂੰ ਮੈਂ ਜਾਣਦਾ ਨਹੀਂ, ਮੈਂ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਬੋਲ ਤਾਂ ਸਕਦੇ ਹੋ। ਉਹ ਕਹਿੰਦੇ ਜੀ ਬੋਲ ਤਾਂ ਸਕਦੇ ਹਾਂ, ਅਸੀਂ ਫਿਰ ਵੀਜ਼ਾ ਲੈਣਾ ਸੀ, ਇੰਡੀਆ ਨੂੰ ਜਾਣਾ। ਮੈਂ ਕਿਹਾ ਵੀ ਇੱਥੇ ਗੱਲ ਲਈ ਆਏ ਸੀ? ਕਹਿੰਦੇ ਰਹਿਣ ਲਈ। ਤੇ ਫਿਰ ਮੈਂ ਕਿਹਾ ਹਿੰਦੁਸਤਾਨ ਦਾ ਨਹੀਂ ਵੀਜ਼ਾ ਦਿੱਤਾ ਤਾਂ ਕੀ ਫਰਕ ਪੈਂਦਾ, ਫਿਰ ਕੀ ਫਰਕ ਪੈ ਜੂ ਜੇ ਨਾ ਗਏ ਤਾਂ। ਇਸ ਲਈ ਇਹ ਸਿੱਖੀ ਨਾਲ ਤੁਹਾਡੀ ਕਿੰਨੀ ਕਿੰਨਾ ਕੁ ਪ੍ਰੇਮ ਹੈ, ਤੁਹਾਡਾ ਦਿਮਾਗ ਉਹਦੇ ਲਈ ਕੀ ਸਿੱਖੀ ਦਾ ਖੂਨ ਤੁਹਾਡੇ ਸਰੀਰ 'ਚ ਪੂਰਾ ਦੌਰਾ ਦਿੰਦਾ ਕਿ ਨਹੀਂ ਦਿੰਦਾ, ਉਹਦੇ ਤੇ ਗੱਲ ਹੈ। ਸੋ ਉਸ ਨੂੰ ਜੀਵਨ ਜਾਂਚ ਬਣਾਉਣੀ ਜ਼ਰੂਰੀ ਆ। ਇਹ ਪ੍ਰਬੰਧ ਤਦ ਚੱਲਣਾ ਜੇਕਰ ਖਾਲਿਸਤਾਨ ਆ ਜਾਂਦਾ, ਜਿਹਦੇ ਲਈ ਕਹਿੰਦੇ ਕਿਹੋ ਜਿਹਾ ਪ੍ਰਬੰਧ ਹੋਊਗਾ। ਪ੍ਰਬੰਧ ਇਹ ਹੋਊਗਾ ਸਾਰਿਆਂ ਨੂੰ ਇਨਸਾਫ ਮਿਲੂਗਾ, ਕਿਸੇ ਨਾਲ ਵਧੀਕੀ ਨਹੀਂ ਹੋਊਗੀ, ਹਰ ਗਰੀਬ ਗੁਰਬੇ ਦੀ ਤਾਂ ਵੀ ਬਰਾਬਰਤਾ ਹੋਊਗੀ, ਬੇਇਨਸਾਫੀ ਨਹੀਂ ਹੋਊਗੀ। ਪਰ ਜਿੱਥੇ ਗਲਤ ਹੋਊਗਾ ਉਹਦੇ ਲਈ ਅਸੀਂ ਆਵਾਜ਼ ਵੀ ਉਠਾਵਾਂਗੇ, ਉਹਨੂੰ ਸਜ਼ਾ ਵੀ ਦਿਆਂਗੇ, ਕਿਉਂਕਿ ਤਦੀ ਉਹ ਰਾਜ ਚੱਲ ਸਕਦਾ। ਤੇ ਰਣਜੀਤ ਸਿੰਘ ਨੇ ਚਲਾ ਕੇ ਦਿਖਾ ਲਿਆ, ਪਰ ਅਸੀਂ ਉਦੋਂ ਵੀ, ਕਿਉਂਕਿ ਉਹ 'ਚ ਨੁਕਸ ਸੀਗੇ, ਪਰ ਅਸੀਂ ਉਦੋਂ ਵਧੀਆ ਵੀ ਚਲਾ ਸਕਦੇ ਹਾਂ। ਗੱਲ ਇੰਨੀ ਕੁ ਆ ਵੀ ਉਹਦੇ ਤੇ ਪਹਿਰਾ ਦਿਓ, ਡਰੋ ਨਾ, ਮਾਨਸਿਕ ਤੌਰ ਤੇ ਗੁਲਾਮ ਨਾ ਬਣੋ। ਮਾਨਸਿਕ ਗੁਲਾਮੀ ਜਿਹੜਾ ਕਤਲੇਆਮ ਹੋਣਾ ਉਦੋਂ ਵੀ ਬੁਰਾ ਹੈ। ਔਰ ਤੁਸੀਂ, ਮੈਂ ਸਮਝਦਾ ਇਹ ਜਿਉਂਦੇ ਮਰਨ ਵਾਲੀ ਗੱਲ ਹੈ। ਮੈਂ ਕਈ ਵਾਰ ਲਿਖ ਦਿੰਦਾ, ਮੈਂ ਉਹ ਸਰਸੇ ਵਾਲਾ ਜਿਹੜਾ ਦਿੱਲੀ ਵਾਲਾ, ਵਿਦਆਊਟ ਨੇਮਿੰਗ, ਮੈਂ ਉਹਨੂੰ ਕਿਹਾ ਵੀ ਜਿਹੜੇ ਅੰਮ੍ਰਿਤਧਾਰੀ ਸਿੱਖ, ਇੱਕ ਪਾਸੇ ਸਾਡੇ ਉਹ ਸਿੱਖ ਨੇ, ਔਰਤਾਂ ਨੇ ਜਿਹੜੇ ਛੋਟੇ ਛੋਟੇ ਬੱਚਿਆਂ ਦੇ ਤੇ ਟੋਟੇ ਕਰਾ ਕੇ ਗਲਾਂ 'ਚ ਪਾਉਂਦੀਆਂ ਨੇ, ਉਹ ਸਿੱਖ ਵੀ ਨੇ। ਤੇ ਇੱਕ ਉਹ ਸਰਸੇ ਵਰਗੇ ਵੀ ਸਿੱਖ ਨੇ ਜਿਹੜੇ ਸਭ ਸਿੱਖ ਬਣੇ ਹੋਏ ਨੇ, ਪਰ ਉਹ ਮੋਦੀ ਦੇ ਚਮਚੇ ਨੇ। ਤੇ ਗਾਂਹ ਦਾ ਸ਼ਬਦ ਮੈਂ ਜਿਹੜਾ ਲਿਖਿਆ ਕਹਿਣਾ ਨਹੀਂ ਹੈ। ਇਸ ਲਈ ਉਹ ਮੈਨੂੰ ਕਿਸੇ ਨੇ ਕਿਹਾ ਕੇਸ ਕਰ ਦੂੰ, ਮੈਂ ਕਿਹਾ ਉਹਨੂੰ ਕਹੋ ਕਰੇ। ਮਤਲਬ ਤਾਂ ਮੇਰਾ ਕਹਿਣ ਦਾ ਆ ਵੀ ਇਸ ਲਈ ਮੈਂ ਇਹ ਨਹੀਂ ਕਹਿੰਦਾ ਤੁਸੀਂ ਆਹ ਕਰੋ, ਪਰ ਇੰਨਾ ਕੁ ਜੀਰਾ ਰੱਖੋ ਬਈ ਅਸੀਂ ਸੱਚ ਤੇ ਪਹਿਰਾ ਦੇਣਾ। ਮੋਦੀ ਸਾਡਾ ਕੋਈ ਦੁਸ਼ਮਣ ਨਹੀਂ, ਮੇਰੀ ਉਹਨਾਂ ਕੋਈ ਪਰਸਨਲ ਵੈਰ ਨਹੀਂ, ਮੇਰਾ ਕੋਈ ਰਿਸ਼ਤੇਦਾਰ ਨਹੀਂ, ਪਰ ਉਹਦੇ ਜਿਹੜੇ ਕਰਮ ਹੈ ਉਹ ਗਲਤ ਹੈ। ਜੇ ਗੁਰਨਾਮ ਸਿੰਘ ਗਲਤ ਕਰਦਾ ਤੇ ਇਹਨੂੰ ਵੀ ਉਦਾਂ ਦੀ ਸਜ਼ਾ ਮਿਲਣੀ ਚਾਹੀਦੀ ਹੈ। ਸੋ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।